ਹੜ੍ਹਾਂ ਦੇ ਨਾਲ ਪੰਜਾਬ ਦੇ ਤੇਈ ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਜਿਸ ਤੋਂ ਬਾਅਦ ਕੇਂਦਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਸੂਬਾ ਪੰਜਾਬ ਨੂੰ ਐਲਾਨ ਦਿੱਤਾ ਗਿਆ ਹੈ। ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਹੁਣ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਧੰਨਵਾਦ ਕੀਤਾ ਗਿਆ। ਹੜ੍ਹਾਂ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਸਥਿਤੀ ਬਣੀ ਹੋਈ ਹੈ, ਉਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਚੰਦੂਮਾਜਰਾ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਤੇ ਨਾਲ ਹੀ ਕਿਸਾਨਾਂ ਦਾ ਵੱਡੇ ਪੱਧਰ ਤੇ ਜੋ ਨੁਕਸਾਨ ਹੋਇਆ ਉਹ ਭਰਪਾਈ ਕਰਨ ਦੇ ਲਈ ਵੀ ਬੇਨਤੀ ਕੀਤੀ ਗਈ ਹੈ। ਇਸੇ ਦੇ ਨਾਲ ਹੀ ਪ੍ਰੇਮ ਸਿੰਘ ਚੰਦੂਮਾਜਰਾ ਨੇ ਸਿੱਖ ਮੈਰਿਜ ਐਕਟ ਬਾਰੇ ਵੀ ਵੱਡਾ ਬਿਆਨ ਦਿੱਤਾ ਹੈ। ਕੀ ਕੁਝ ਕਹਿਣਾ ਸੀ ਉਹਨਾਂ ਦਾ, ਤੁਸੀਂ ਵੀ ਸੁਣੋ।
ਪਹਿਲਾਂ ਤਾਂ ਮੈਂ ਸਮਝਦਾ ਭਾਰਤ ਸਰਕਾਰ ਨੇ ਅਤੀ ਗੰਭੀਰ ਹੜ੍ਹਾਂ ਦਾ ਸਥਿਤੀ ਪੰਜਾਬ ਨੂੰ ਡਿਕਲੇਅਰ ਕੀਤਾ ਉਸ ਕੈਟਾਗਰੀ 'ਚ। ਇਹ ਇੱਕ ਚੰਗਾ ਕਦਮ ਔਰ ਅਸਲੀਅਤ ਆ, ਅਸਲੀਅਤ ਤੋਂ ਕੇਂਦਰ ਜਾਣੂ ਹੋ ਕੇ ਇਹ 'ਤੇ ਅਮਲ ਕਰਨ ਲੱਗਿਆ, ਇੱਕ ਚੰਗੀ ਗੱਲ ਆ ਔਰ ਇਹਦਾ ਲਾਹਾ ਲੈਣ ਦੀ ਗੱਲ ਆ। ਮੈਂ ਸਮਝਦਾ ਕਿ ਪੰਜਾਬ ਸਰਕਾਰ ਨੇ ਛੱਬੀ ਤੋਂ ਉਨੱਤੀ ਸਤੰਬਰ ਨੂੰ ਜਿਹੜਾ ਵਿਸ਼ੇਸ਼ ਸੈਸ਼ਨ ਸੱਦਿਆ, ਇਹ ਵੀ ਚੰਗੀ ਗੱਲ ਆ। ਪਰ ਮੈਂ ਪੰਜਾਬ ਸਰਕਾਰ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਪਹਿਲੇ ਵਿਸ਼ੇਸ਼ ਸੈਸ਼ਨਾਂ ਵਾਲਾ ਹਾਲ ਨਾ ਹੋਵੇ, ਕਿਉਂਕਿ ਹਾਲਤ ਬੜੇ ਗੰਭੀਰ ਨੇ, ਚਿੰਤਾਜਨਕ ਨੇ ਔਰ ਇਹਨੂੰ ਗੰਭੀਰਤਾ ਨਾਲ ਹੀ ਲੈਣ ਦੀ ਲੋੜ ਆ। ਜੇ ਕੇਂਦਰ ਇਹਨੂੰ ਗੰਭੀਰਤਾ ਨਾਲ ਲੈ ਰਿਹਾ ਤਾਂ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ। ਔਰ ਵਿਸ਼ੇਸ਼ ਸੈਸ਼ਨ ਦੇ ਦੌਰਾਨ ਕੁਛ ਜਿੱਥੇ ਤੱਕ ਫੌਰੀ ਮਦਦ ਦੀ ਲੋੜ ਆ, ਮਾਲੀ ਮਦਦ ਦੀ ਲੋੜ ਆ, ਉਹ ਤਾਂ ਗੱਲਾਂ ਕਰਨੀਆਂ ਹੀ ਕਰਨੀਆਂ ਨੇ, ਉਹਦਾ ਨਿਯਮਾਂ ਅਨੁਸਾਰ ਮੈਂ ਸਮਝਦਾ ਲੈਣ ਦੀ ਲੋੜ ਹੈ ਹੀ ਹੈ। ਪਰ ਖਾਸ ਤੌਰ 'ਤੇ ਪੱਕੇ ਬੰਦੋਬਸਤ, ਸਥਾਈ ਬੰਦੋਬਸਤ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਕਰਨ ਲਈ ਉਹ ਵਿਵਸਥਾ ਬਣਾਉਣ ਲਈ ਪੰਜਾਬ ਦੇ ਵਿ- ਅਸੈਂਬਲੀ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਐਸੇ ਰੈਜੂਲੇਸ਼ਨ ਆਉਣੇ ਚਾਹੀਦੇ ਨੇ ਤਾਂ ਕਿ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਪੱਕੇ ਤੌਰ 'ਤੇ ਬਚਾਇਆ ਜਾ ਸਕੇ। ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਨੂੰ ਬੀਮਾ ਯੋਜਨਾ, ਪੰਜਾਬ ਦੀ ਖੇਤੀ ਨੂੰ ਬੀਮਾ ਯੋਜਨਾ ਵਿੱਚ ਲਿਆਉਣ ਦੀ ਲੋੜ ਆ। ਸਾਰੇ ਹਿੰਦੁਸਤਾਨ 'ਚ ਇਕੱਲਾ ਪੰਜਾਬ ਆ ਜਿਹੜਾ ਜਿਹਦੀ ਖੇਤੀ ਸੈਕਟਰ ਬੀਮਾ ਦੇ ਵਿੱਚ ਹੀ ਹੈ ਨਹੀਂ, ਅਤੇ ਪੰਜਾਬ ਨੂੰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਤਹਿਤ ਲਿਆਉਣ ਲਈ ਪੰਜਾਬ ਦੀਆਂ ਸ਼ਰਤਾਂ 'ਤੇ ਕੇਂਦਰ ਨੂੰ ਮਨਾਉਣਾ ਚਾਹੀਦਾ ਔਰ ਕੇਂਦਰ 'ਤੇ ਜ਼ੋਰ ਪਾਉਣਾ ਚਾਹੀਦਾ ਅਤੇ ਕਿਸ਼ਤਾਂ ਜਿਹੜੀਆਂ ਨੇ ਕੇਂਦਰ ਸਰਕਾਰ ਭਰੇ, ਕਿਉਂਕਿ ਸਾਰੇ ਹਿੰਦੁਸਤਾਨ ਵਾਸਤੇ ਪੰਜਾਬ ਅਨਾਜ ਪੈਦਾ ਕਰਦਾ, ਆਪਦੇ ਲਈ ਤਾਂ ਸਿਰਫ ਪੰਜ ਪਰਸੈਂਟ ਵੀ ਅਨਾਜ ਪੰਜਾਬ ਪੈਦਾ ਨਹੀਂ ਕਰਦਾ, ਬਾਕੀ ਪਚਾਨਵੇਂ ਪਰਸੈਂਟ ਤਾਂ ਸਾਰੇ ਹਿੰਦੁਸਤਾਨ ਲਈ ਪੈਦਾ ਕਰਦਾ। ਅਤੇ ਕਿਸ਼ਤਾਂ ਫਿਰ ਕੇਂਦਰ ਸਰਕਾਰ ਭਰੇ, ਜਾਂ ਜੇ ਥੋੜ੍ਹਾ ਬਹੁਤਾ ਹੈ ਤਾਂ ਪੰਜਾਬ ਸਰਕਾਰ ਭਰੇ, ਉਹਦਾ ਕੁਛ ਹਿੱਸਾ ਕਿਸਾਨ ਤੋਂ ਨਾ ਲਿਆ ਜਾਵੇ। ਭਾ ਇਹਨੂੰ ਬੀਮਾ ਯੋਜਨਾ ਦੇ ਵਿੱਚ ਜ਼ਰੂਰੀ ਲਿਆਉਣਾ ਖੇਤੀ ਸੈਕਟਰ ਨੂੰ ਚਾਹੀਦਾ। ਨਹੀਂ ਪੰਜਾਬ ਸਰਕਾਰ ਆਪਦੀ ਬੀਮਾ ਯੋਜਨਾ ਬਣਾਵੇ। ਜੇ ਕੇਂਦਰ ਦੀ ਫ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ 'ਚ ਨਹੀਂ ਸ਼ਾਮਲ ਹੋਣਾ ਤਾਂ ਪੰਜਾਬ ਨੂੰ ਵਿਸ਼ੇਸ਼ ਸੈਸ਼ਨ ਦੇ ਦੌਰਾਨ ਆਪਣੀ ਬੀਮਾ ਯੋਜਨਾ ਖੇਤੀ ਸੈਕਟਰ ਦੇ ਲਈ ਲੈ ਕੇ ਆਉਣੀ ਚਾਹੀਦੀ ਆ। ਦੂਜੀ ਗੱਲ ਜਿਹੜੀ ਆ, ਹੜ੍ਹਾਂ ਦੀ ਸਥਿਤੀ ਲਈ ਖੁਦ ਪ੍ਰਧਾਨ ਮੰਤਰੀ ਜੀ ਨੇ ਮੰਨਿਆ ਕਿ ਭਾਖੜਾ ਡੈਮ ਦੇ ਵਿੱਚ ਪੱਚੀ ਪਰਸੈਂਟ ਗਾਰ ਭਰੀ ਆ, ਹੈ ਵੀ ਸੱਚ, ਅਤੇ ਅੰਤਰਰਾਸ਼ਟਰੀ ਕਾਨੂੰਨ ਜਿਹੜਾ ਅੜਿੱਕਾ ਬਣਿਆ ਹੋਇਆ, ਅਤੇ ਇਹਨੂੰ ਭਾਵੇਂ ਡਿਪਲੋਮੈਟਿਕ ਲੈਵਲ 'ਤੇ ਹੱਲ ਕੀਤਾ ਜਾਵੇ। ਇਹਦੀ ਮਾਰ ਇਕੱਲਾ ਪੰਜਾਬ ਕਿਉਂ ਝੱਲੇ? ਅਤੇ ਪੰਜਾਬ ਨੂੰ ਮਾਰ ਝੱਲਣੀ ਪੈ ਰਹੀ ਆ, ਅੰਤਰਰਾਸ਼ਟਰੀ ਕਾਨੂੰਨ ਅੜਿੱਕਾ ਬਣਿਆ ਖੜ੍ਹਾ, ਅਤੇ ਇਹਦੇ ਲਈ ਡਿਪਲੋਮੈਟਿਕ ਲੈਵਲ 'ਤੇ ਯਤਨ ਹੋਣੇ ਚਾਹੀਦੇ ਨੇ ਪੰਜਾਬ ਨੂੰ ਬਚਾਉਣ ਲਈ, ਭਾਖੜਾ ਡੈਮ ਨੂੰ ਡੀਸਿਲਟ ਕਰਨ ਲਈ ਮੈਂ ਸਮਝਦਾ ਵਿਵਸਥਾ ਬਣਾਉਣੀ ਚਾਹੀਦੀ ਹੈ। ਵੈਸੇ ਤਾਂ ਪੌਂਗ ਡੈਮ 'ਚ ਵੀ, ਰਣਜੀਤ ਸਾਗਰ ਡੈਮ 'ਚ ਵੀ, ਜਿਹਨਾਂ ਡੈਮ ਦੇ ਵਿੱਚ ਗਾਰ ਆ ਉਹ ਗਾਰ ਕੱਢਣ ਦੀ ਵਿਵਸਥਾ ਬਣਾਵੇ।
ਖਾਸ ਤੌਰ ਤੇ ਪੰਜਾਬ ਅਸੈਂਬਲੀ ਦੇ ਵਿੱਚ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਵਿਸ਼ੇਸ਼ ਸੈਸ਼ਨ 'ਚ ਵਿਸ਼ੇਸ਼ ਏਜੰਡੇ ਦੇ ਤੌਰ ਤੇ ਪੰਜਾਬ ਦੇ ਜਿਹੜੇ ਚੈੱਕ ਡੈਮ ਨੇ, ਉਨੱਤੀ ਚੈੱਕ ਡੈਮ ਨੇ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ, ਉਨੱਤੀ ਦੇ ਉਨੱਤੀ ਗਾਰ ਨਾਲ ਭਰੇ ਹੋਏ ਨੇ। ਉਨੱਤੀ ਦੇ ਉਨੱਤੀ ਦੇ ਵਿੱਚ ਪਾਣੀ ਨਹੀਂ ਰੁਕਦਾ ਅਤੇ ਉਹਨਾਂ ਵਿੱਚੋਂ ਨਿੱਕ ਪਾਈਪਾਂ ਰਾਹੀਂ ਜਿਹੜਾ ਪਾਣੀ ਸਿੰਚਾਈ ਲਈ ਵਰਤਿਆ ਜਾਂਦਾ, ਉਹ ਵੀ ਰੇਤ ਨਾਲ ਭਰੇ ਹੋਏ ਨੇ। ਤੋ ਇਹਨੂੰ ਡੀਸਿਲਟ ਕਰਨ ਲਈ ਗੌਰਮੈਂਟ ਆਫ ਇੰਡੀਆ the environment ਮੰਤਰਾਲਾ ਜਿਹੜਾ ਅੜਿੱਕਾ ਬਣਿਆ, ਉਹ ਅੜਿੱਕਾ ਦੂਰ ਕਰਾਉਣ ਲਈ ਉਹ ਵੀ ਯਤਨ ਹੋਣਾ ਚਾਹੀਦਾ। ਤੀਜੀ ਗੱਲ, ਘੱਗਰ ਨੂੰ ਚੈਨਲਾਈਜ਼ ਕਰਨ ਲਈ ਮੈਂ ਵਾਜਪਾਈ ਸਾਹਿਬ ਦੇ ਸਮੇਂ ਇੱਕ ਪ੍ਰੋਜੈਕਟ ਪਾਸ ਕਰਾਇਆ ਸੀ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਆ ਗਈ, ਉਹਨਾਂ ਨੇ ਪੈਸਾ ਜਾਰੀ ਕੀਤਾ ਸੀ, ਇੱਕ ਸੌ ਛੱਤੀ ਕਰੋੜ ਰੁਪਏ ਫਸਟ ਫੇਜ਼ ਦੇ ਵਿੱਚ ਅਸੀਂ ਉਹ ਲਾਇਆ ਖਨੌਰੀ ਤੋਂ ਲੈ ਕੇ ਮਕੋਟ ਸਾਹਿਬ ਤੱਕ। ਅਤੇ ਉਹ ਪੈ ਮਤਲਬ ਜਿਹੜੇ ਉਹਦੇ ਦੋ ਫੇਜ਼ ਰਹਿੰਦੇ ਨੇ, ਦੂਜਾ ਫੇਜ਼ ਅਤੇ ਤੀਜਾ ਫੇਜ਼, ਉਹ ਤਾਂ ਹੋਣਗੇ ਜੇ ਹਰਿਆਣੇ ਨੇ ਅਰਜ਼ੀ ਦੇਤੀ ਸੀ ਡਬਲਿਊ ਸੀ ਦੇ ਵਿੱਚ, ਸੈਂਟਰ ਵਾਟਰ ਕਮਿਸ਼ਨ ਦੇ ਵਿੱਚ, ਉਹ ਅਰਜ਼ੀ ਜੇ ਵਾਪਸ ਲਈ ਜਾਏਗੀ ਅਤੇ ਜਾਂ ਪੰਜਾਬ ਸਰਕਾਰ ਸੀ ਡਬਲਿਊ ਸੀ ਦੇ ਵਿੱਚ ਸੀਰੀਅਸਲੀ ਕੇਸ ਲੜੇ। ਪੰਜਾਬ ਅਸੈਂਬਲੀ ਅਸੈਂਬਲੀ ਦੇ ਵਿੱਚ ਵਿਸ਼ੇਸ਼ ਸੈਸ਼ਨ 'ਚ ਵਿਸ਼ੇਸ਼ ਏਜੰਡਾ ਹੋਣਾ ਚਾਹੀਦਾ, ਸੀ ਡਬਲਿਊ ਸੀ ਵਿੱਚ ਜਿਹੜੀ ਅਰਜ਼ੀ ਪਈ ਆ, ਜਿਹਦੇ ਕਰਕੇ ਘੱਗਰ ਨੂੰ ਚੈਨਲਾਈਜ਼ ਕਰਨ ਦਾ ਕੰਮ ਰੁਕਿਆ ਖੜ੍ਹਾ, ਦੂਜਾ ਫੇਜ਼ ਉਹ ਚੱਲਿਆ ਚਲਾਇਆ ਜਾ ਸਕੇ। ਅਤੇ ਮੈਂ ਸਮਝਦਾ ਕਿ ਬਾਕੀ ਵੀ ਜਿਹੜੀ ਰਾਹਤ ਦੇਣ ਵਾਲੀ ਗੱਲ ਆ, ਜਿਵੇਂ ਛੇ ਮਹੀਨੇ ਮਤਲਬ ਸਤੰਬਰ ਤੱਕ ਦੇ ਡੀਸਿਲਟ ਕਰਨ ਲਈ ਖੇਤਾਂ ਨੂੰ ਰੇ ਜਿਸ ਕਾ ਖੇਤ ਉਸੀ ਕੀ ਰੇਤ, ਸਤੰਬਰ ਦਾ ਮਹੀਨਾ ਦੇਤਾ, ਉਦੋਂ ਤੱਕ ਤਾਂ ਖੇਤ 'ਚ ਟਰੈਕਟਰ ਨਹੀਂ ਵੜ ਸਕਣੇ। ਘੱਟੋ ਘੱਟ ਇੱਕ ਸਾਲ ਜਾਂ ਘੱਟੋ ਘੱਟ ਇੱਕ ਛੇ ਮਹੀਨੇ ਤਾਂ ਹੋਣ ਰੇਤ ਕੱਢਣ ਲਈ। ਇੱਕ ਮਹੀਨੇ 'ਚ ਰੇਤ ਕਿੱਥੇ ਨਿਕਲ ਜਾਏਗੀ? ਮਜ਼ਾਕ ਕੀਤਾ। ਇਹ ਸਮਾਂ ਵੀ ਵਧਾਉਣ ਦੀ ਲੋੜ ਆ। ਇੱਕ ਜਿਹੜਾ ਸਭ ਤੋਂ ਵੱਡਾ ਹੜ੍ਹਾਂ ਦੇ ਨਾਲ ਨਾਲ ਪੰਜਾਬ ਨੂੰ ਮਾਰ ਝੱਲਣੀ ਪੈ ਰਹੀ ਹੈ ਹੁਣ ਨਵੀਂ ਗੱਲ ਉਹ ਹੈ, ਪਹਿਲਾਂ ਉਹਨੂੰ ਚਾਈਨਾ ਵਾਇਰਸ ਕਹਿੰਦੇ ਸੀ, ਹੁਣ ਉਹਨੂੰ ਬੋਨਾ ਵਾਇਰਸ ਕਹਿਣ ਲੱਗ ਗਏ। ਪੌਦਾ ਛੋਟਾ ਰਹਿ ਗਿਆ, ਛਿੱਟਾ ਨਿਕਲ ਨਹੀਂ ਰਿਹਾ ਝੋਨੇ 'ਤੇ। ਕਈ ਹਜ਼ਾਰ ਮਤਲਬ ਕਈ ਹਜ਼ਾਰ ਏਕੜ ਜਿਹੜੀ ਜ਼ਮੀਨ ਆ, ਫਸਲ ਆ ਝੋਨੇ ਦੀ, ਉਹਦੀ ਮਾਰ 'ਚ ਆ ਗਈ, ਖਾਸ ਤੌਰ 'ਤੇ ਮਾਲਵੇ ਖੇਤਰ ਦੇ ਵਿੱਚ, ਔਰ ਉੱਤੋਂ ਦੀ ਤੇਲਾ ਪੈ ਗਿਆ। ਮਤਲਬ ਬਹੁਤ ਵੱਡੀ ਮਤਲਬ ਮਾਰ ਹੜ੍ਹਾਂ ਤੋਂ ਬਾਅਦ ਇਹ ਬਿਮਾਰੀਆਂ ਨਾਲ ਪੈ ਰਹੀ ਆ। ਇਹਦਾ ਕੰਪਨਸੇਸ਼ਨ ਵੀ ਦੇਣਾ ਚਾਹੀਦਾ। ਵਿਸ਼ੇਸ਼ ਸੈਸ਼ਨ ਦੇ ਦੌਰਾਨ ਵਿਸ਼ੇਸ਼ ਤੌਰ 'ਤੇ ਬੋਨਾ ਵਾਇਰਸ ਜਿਹੜੀ ਹੈ ਉਹਦਾ ਜ਼ਿਕਰ ਹੋ ਕੇ ਸਪੈਸ਼ਲ ਗਰਦੌਰੀ ਕਰਾ ਕੇ ਉਹਦੇ ਜਿਹੜਾ ਘਾਟਾ ਪੈ ਰਿਹਾ ਕਿਸਾਨ ਨੂੰ, ਉਹਦੀ ਭਰਪਾਈ ਲਈ ਵੀ ਬੰਦੋਬਸਤ ਕਰਨ ਦੀ ਵਿਵਸਥਾ ਵਿਸ਼ੇਸ਼ ਸੈਸ਼ਨ 'ਚ ਕਰਨੀ ਚਾਹੀਦੀ ਹੈ। ਔਰ ਮੈਂ ਸਮਝਦਾ ਕਿ ਜੋ ਵੀ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਪੱਕੇ ਬੰਦੋਬਸਤ ਕਰਨੇ ਨੇ, ਖਾਸ ਤੌਰ 'ਤੇ ਪਹਾੜੀ ਖੇਤਰ ਦੇ ਵਿੱਚ ਜੰਮੂ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ, ਉੱਤਰਾਖੰਡ ਤੋਂ, ਪਹਾੜੀਆਂ ਤੋਂ ਪਾਣੀ ਆਉਂਦਾ ਅਤੇ ਉੱਥੇ ਵਿਸ਼ੇਸ਼ ਸਹੂਲਤਾਂ ਦੇਣ ਕਰਕੇ ਇੰਡਸਟਰੀ ਬਹੁਤ ਲੱਗ ਗਈ ਅਤੇ ਇੰਡਸਟਰੀ ਦੇ ਵਿੱਚ ਜਿਹੜੇ ਕੈਮੀਕਲ ਘੁਲਦੇ ਨੇ, ਉਹ ਘੁਲੇ ਹੋਏ ਕੈਮੀਕਲ ਜਦੋਂ ਪਾਣੀ 'ਚ ਪੰਜਾਬ ਦੇ ਖੇਤਾਂ 'ਚ ਆਉਂਦੇ ਨੇ, ਉਹ ਇਕੱਲਾ ਮਿੱਟੀ ਨਹੀਂ ਪਾਉਂਦੇ, ਉਹ ਕੈਮੀਕਲ ਵਾਲਾ ਪਾਣੀ ਵੀ ਪਾਣੀ ਫਸਲਾਂ ਨੂੰ ਤਬਾਹ ਕਰਦਾ। ਉਹਦੇ ਲਈ ਵੀ ਵਿਸ਼ੇਸ਼ ਕੰਪਨਸੇਸ਼ਨ ਦੀ ਲੋੜ ਆ।
ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਆਨੰਦ ਮੈਰਿਜ ਐਕਟ ਨੂੰ ਰਜਿਸਟਰ ਕਰਨ ਲਈ ਔਰ ਔਰ ਉਹਦੀ ਪਾਲਣਾ ਕਰਨ ਲਈ ਸਟੇਟਸ ਨੂੰ ਡਾਇਰੈਕਸ਼ਨ ਦਿੱਤੀਆਂ ਨੇ, ਉਹ ਮੈਂ ਸਮਝਦਾ ਬਹੁਤ ਹੀ ਅ, ਸਵਾਗਤਯੋਗ ਗੱਲ ਆ, ਦੇਰ ਆਏ ਦਰੁਸਤ ਆਏ ਵਾਲੀ ਗੱਲ ਆ, ਕਿਉਂਕਿ ਸਿੱਖਾਂ ਦੀ ਆਇਡੈਂਟੀਟੀ ਜਿਹੜੀ ਆ, ਸਿੱਖਾਂ ਦੇ ਜਿਹੜੇ ਮੈਰਿਜ ਐਕਟ ਆ ਜਿਹੜਾ ਬਣਨਾ ਹੀ ਚਾਹੀਦਾ ਸੀ ਆਨੰਦ ਮੈਰਿਜ ਐਕਟ, ਕਿਉਂਕਿ ਆਨੰਦ ਮੈਰਿਜ ਐਕਟ ਜਿਹੜਾ ਹੈ ਇੱਕ ਵੱਖਰੀ ਪਹਿਚਾਣ ਰੱਖਣ ਵਾਲੀ ਗੱਲ ਆ। ਔਰ ਵੱਡੀ ਗੱਲ ਇਹ ਆ ਵੀ ਆਨੰਦ ਮੈਰਿਜ ਐਕਟ ਦੇ ਵਿੱਚ ਡਾਈਵੋਰਸ ਲਈ ਕੋਈ ਜਗ੍ਹਾ ਹੀ ਹੈ ਨਹੀਂ। ਮਤਲਬ ਇਹ ਇੱਕ ਅ, ਇੱਕ ਵੱਖਰੀ ਵਿਲੱਖਣ ਅ, ਪ੍ਰਥਾ ਹੈ ਸਿੱਖ ਧਰਮ ਦੇ ਵਿੱਚ, ਔਰ ਇਸ ਆਨੰਦ ਮੈਰਿਜ ਐਕਟ ਨੂੰ ਜਿਹੜਾ ਹੈ ਅ, ਸਾਰੀਆਂ ਸਟੇਟਸ ਲਾਗੂ ਕਰਨ, ਇਹ ਸਵਾਗਤਯੋਗ ਗੱਲ ਆ ਜੋ ਸੁਪਰੀਮ ਕੋਰਟ ਨੇ ਹਦਾਇਤਾਂ ਕੀਤੀਆਂ ਤੇ ਸਾਰੇ ਸੂਬਿਆਂ ਨੂੰ ਇਹਨੂੰ ਪਾਲਣਾ ਕਰਨਾ ਚਾਹੀਦਾ।